ਕੀ ਕੰਜਰ ਸਰਕਾਰ ਆ ਜੀ।
ਪੱਕਾ ਭਾਵੇਂ ਅੰਦਰ ਜਾਣਾ ਪਵੇ ਤਾਂ ਵੀ ਜਾਵਾਂਗੇ।
ਕਿਵੇਂ ਜੀ, ਜਾਓਗੇ ਫਿਰ ਅੱਜ?
ਹੋਰ ਮਰਨ ਮਰਾਉਣ ਤੇ ਹੋਏ ਪਏ ਆ ਬਈ।
ਅੱਛਾ।
ਲੱਖਾਂ ਦੀ ਗਿਣਤੀ ਬੰਦੇ ਆ ਰਹੇ ਆ।
ਆ ਰਿਹਾ। ਅੱਜ ਦਾਣਾ ਮੰਡੀ ਦਿਉਣ ਦੇ ਵਿੱਚ ਇਕੱਠੇ ਹੋਏ ਆ। ਇਹਨਾਂ ਨੇ ਬਠਿੰਡਾ ਵਿਖੇ ਜਾਣਾ ਸੀ, ਪਰ ਫੋਰਸ ਲਗਾਈ ਗਈ ਆ ਪੰਜਾਬ ਸਰਕਾਰ ਵੱਲੋਂ। ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਕਿਵੇਂ ਹੋ ਜੀ?
ਮੇਰਾ ਨਾਮ ਜਸਵਿੰਦਰ ਸਿੰਘ, ਪਿੰਡ ਸਰਦਾਰਗੜ੍ਹ, ਬਲਾਕ ਅੱਗੂ ਬਠਿੰਡਾ ਸਾਡੇ ਜਿਹੜੇ ਦੋ ਆਗੂ ਜੇਲ੍ਹ 'ਚ ਬੰਦ ਆ ਅੱਜ ਇਹ ਰੋਕਾ ਲਾਉਣ ਦੇ ਬਾਵਜੂਦ ਹਜੂਮ ਆਇਆ ਲੋਕਾਂ ਦਾ ਚਾਰ ਸਵੇਰੇ।
ਜੀ। ਜੀ,
ਜਦੋਂ ਵੀ ਸਾਨੂੰ ਕੋਈ ਸੁਨੇਹਾ ਆਊਗਾ, ਅਸੀਂ ਬਠਿੰਡੇ ਲਾਜ਼ਮੀ ਜਾਵਾਂਗੇ। ਸਾਡੇ ਆਗੂ ਨੂੰ ਛੁਡਾਏ ਬਿਨਾਂ ਅਸੀਂ ਘਰੇ ਟਿਕ ਕੇ ਨਹੀਂ ਬੈਠਾਂਗੇ।
ਹੂੰ ਤੁਸੀਂ ਕਹਿੰਦੇ ਹੋ ਜਾਵਾਂਗੇ, ਸਰਕਾਰ ਨੇ ਤਾਂ ਚੱਪੇ ਚੱਪੇ ਤੇ ਫੋਰਸ ਲਗਾ ਦਿੱਤੀ ਹੈ ਜੀ। ਕਹਿੰਦੇ ਤੁਹਾਨੂੰ ਘਰਾਂ ਚੋਂ ਬਾਹਰ ਨਹੀਂ ਨਿਕਲਣ ਦੇਣਾ ਜੀ।
ਕੋਈ ਗੱਲ ਨਹੀਂ, ਨਹੀਂ ਨਿਕਲਦੇ। ਤਾਨਾਸ਼ਾਹੀ ਰਵੱਈਆ ਜਿਹੜਾ ਭਗਵੰਤ ਮਾਨ ਦਾ, ਇਹ ਸਤਾਈ ਨੇੜੇ ਆ ਗਈ, ਉਦੋਂ ਦਾ ਜਵਾਬ ਦੇਵਾਂਗੇ।
ਪਰ ਅੱਜ ਕੀ ਕਰੋਗੇ? ਸਤਾਈ ਚ ਤਾਂ ਦਿਨ ਬਹੁਤ ਪਏ ਆ ਨਾ, ਸਤਾਈ ਨੇੜੇ ਆ ਗਈ।
ਅੱਜ ਬਿਲਕੁਲ ਅਸੀਂ ਇਕੱਠੇ ਹੋ ਕੇ ਅਸੀਂ ਬਠਿੰਡੇ ਸ਼ਹਿਰ ਦੇ ਵਿੱਚ ਜਾਵਾਂਗੇ। ਜਿੰਨੀਆਂ ਰੋਕਾਂ ਲਾ ਲੈਣ, ਅਸੀਂ ਹਰ ਹਾਲਤ ਬਠਿੰਡੇ ਸ਼ਹਿਰ ਜਾਵਾਂਗੇ।
ਸਾਰਿਆਂ ਨੇ ਮਨ ਬਣਾਇਆ ਹੋਇਆ, ਅੱਧੇ ਪਿੱਛੇ ਕਿਨਾਰੇ
ਮਨ ਬਣਾਇਆ। ਅਸੀਂ ਆਗੂਆਂ ਦੇ ਆਦੇ ਸੁਨੇਹਾ ਉਡੀਕਦੇ ਆ, ਜਦੋਂ ਹੀ ਆਗੂਆਂ ਦਾ ਜਿਵੇਂ ਸੁਨੇਹਾ ਆਉਂਦਾ, ਅਸੀਂ ਉਹਨਾਂ ਦੇ ਫੁੱਲ ਚੜਾਵਾਂਗੇ।
ਤੁਸੀਂ ਇੱਥੇ ਦਾਣਾ ਮੰਡੀ 'ਚ ਇਕੱਠੇ ਹੋ ਗਏ, ਲੋਕ ਤਰਸੀ ਜਾਂਦੇ ਆ। ਆਮ ਲੋਕਾਂ ਨੂੰ ਵੀ ਫੋਰਸ ਆ ਜਿਹੜੀ ਉਹ ਲੰਘਣ ਨਹੀਂ ਦਿੰਦੀ, ਵੱਡੇ ਵੱਡੇ ਜਾਮ ਲਾਏ ਪਏ ਆ ਜੀ।
ਇਹ ਭਗਵੰਤ ਮਾਨ ਦਾ ਤਾਨਾਸ਼ਾਹੀ ਰਵੱਈਆ, ਅਸੀਂ ਅਸੀਂ ਆਪਦੇ ਜ਼ਿਲ੍ਹੇ 'ਚ ਨਹੀਂ ਜਾ ਸਕਦੇ। ਇਹ ਭਗਵੰਤ ਮਾਨ ਦਾ ਤਾਨਾਸ਼ਾਹੀ, ਉਹ ਭਗਵੰਤ ਮਾਨ ਜਿਹੜਾ ਲੋਕਾਂ ਨੂੰ ਕਹਿੰਦਾ ਹੁੰਦਾ ਸੀ ਵੀ ਸਵਾਲ ਪੁੱਛੋ ਉਹਨਾਂ ਆਗੂਆਂ ਤੋਂ, ਅੱਜ ਜੇ ਲੋਕ ਸਵਾਲ ਪੁੱਛਣ ਲੱਗੇ ਆ ਤਾਂ ਭਗਵੰਤ ਮਾਨ ਇਹ ਤਾਨਾਸ਼ਾਹੀ ਰਵੱਈਆ ਅਪਣਾਉਂਦਾ। ਇਹਦਾ ਜਵਾਬ ਜ਼ਰੂਰ ਦੇਵਾਂਗੇ। ਸਾਡੇ ਆਗੂ ਜਿੰਨੇ ਕਿ ਬਾਹਰ ਨਹੀਂ ਕਰਦੇ, ਪਹਿਲਾਂ ਇਤਿਹਾਸ ਪੜ੍ਹ ਲਏ ਭਗਵੰਤ ਮਾਨ, ਮਨਜੀਤ ਧਨੇਰ ਦੀ ਸਜ਼ਾ, ਉਮਰ ਕੈਦ ਦੀ ਸਜ਼ਾ ਮਾਫ ਕਰਵਾ ਕੇ ਲਿਆਂਦੀ ਸੁਪਰੀਮ ਕੋਰਟ ਚੋਂ। ਹੁਣ ਵੀ ਭਗਵੰਤ ਮਾਨ ਨੇ ਕੰਧ ਤੇ ਲਿਖਿਆ ਪੜ੍ਹ ਲਏ, ਅਸੀਂ ਆਗੂ ਨੂੰ ਛੜਾਏ ਬਿਨਾਂ ਘਰੇ ਟਿਕ ਕੇ ਨਹੀਂ ਬੈਠਾਂਗੇ। ਇਹ ਹਜੂਮ ਦਿਨੋਂ ਦਿਨ ਵਧਿਆ।
ਤੇ ਗੱਲਬਾਤ ਕਰਾਂਗੇ। ਹਾਂਜੀ ਬਾਪੂ ਜੀ, ਜਾਣ ਨੂੰ ਤਿਆਰ ਹੋ ਜੀ?
ਹਾਂ, ਤਿਆਰ ਹੈ, ਜਾਵਾਂਗੇ।
ਜਾਓਗੇ?
ਜਾਵਾਂਗੇ, ਜਾਵਾਂਗੇ।
ਪੱਕਾ ਮਨ ਬਣਾ ਕੇ ਆਏ ਹੋ ਜੀ?
ਪੱਕਾ ਪੱਕਾ, ਭਾਵੇਂ ਅੰਦਰ ਜਾਣਾ ਪਵੇ ਤਾਂ ਵੀ ਜਾਵਾਂਗੇ।
ਬਾਪੂ ਜੀ, ਫੋਰਸ ਬਹੁਤ ਹੋ, ਕਹਿੰਦੇ ਜੇਲ੍ਹ ਚ
ਫੋਰਸ ਵਿੱਚ ਅੰਦਰ ਜਾ ਵੜਾਂਗੇ, ਜਿੱਥੇ ਸਾਡੇ ਭਰਾ ਉਹ ਬੈਠੇ ਉੱਥੇ ਅਸੀਂ ਬਹਿ ਜਾਂਗੇ।
ਫੋਰਸ ਬਾਸ ਨਿਖੜ ਗਈ ਜੀ, ਫੋਰਸ ਬਹੁਤ ਹੁਣ ਘਟ ਗਈ ਜੀ, ਉਸੇ ਜਦ ਵੇਖ ਕੇ ਕਾਫਲਾ ਘਟ ਗਈ।
ਅੱਛਾ।
ਹਾਂ, ਬਸ ਸਾਨੂੰ ਸੁਨੇਹਾ ਆਇਆ ਹੁਣੇ ਹੀ।
ਬੰਦੇ ਥੋੜੇ ਲੱਗਦੇ ਹੋ ਤੁਸੀਂ।
ਨਹੀਂ ਨਹੀਂ ਨਹੀਂ, ਬੰਦੇ ਬਹੁਤ ਆ ਜੀ, ਬਹੁਤ।
ਅਸੀਂ ਅੱਗੇ ਵੀਹ ਵਾਰੀ ਧੱਕੋ ਧੱਕੀ ਹੋ ਕੇ ਲੰਘੇ ਆ, ਲੰਘਾਂਗੇ, ਧੱਕੋ ਧੱਕੀ ਹੋ ਕੇ ਲੰਘਾਂਗੇ।
ਲੰਘ ਜਾਓਗੇ?
ਪਹਿਲਾਂ ਪਹਿਲ ਕਰਦੇ ਨਹੀਂ, ਜੇ ਉਹ ਨਾ ਲੰਘਣ ਧੱਕੋ ਸਹੀ ਹੋ ਕੇ ਟੱਪਾਂਗੇ।
ਬਾਪੂ ਜੀ, ਉਮਰ ਦੇ ਹਿਸਾਬ ਨਾਲ ਲੱਗਦਾ ਨਹੀਂ, ਜੋਸ਼ ਬਾਲਾ ਦਿਖਾਈ
ਉਹ ਸੱਤਰ ਸਾਲ ਦੀ ਉਮਰ ਆ, ਫੇਰ ਕੀ ਆ ਜੇ ਲੱਗ ਜਾਂਗੇ ਲੇਖੇ।
ਅੱਛਾ ਜੀ।
ਹਾਂ, ਕੋਈ ਗੱਲ ਨਹੀਂ, ਜਾਣਾ ਹੀ ਆ ਇੱਕ ਦਿਨ, ਇਹ ਉਹਨਾਂ ਦੇ ਸਿਰ ਲੱਗਾਂਗੇ।
ਹੂੰ ਸਰਕਾਰ ਦੇ ਗੱਲ ਪੈਣਾ ਫਿਰ।
ਹਾਂ, ਸਰਕਾਰ ਦੇ ਗੱਲ ਪਾਵਾਂਗੇ, ਉਹ ਸਾਡਾ ਬੰਦੇ ਨਹੀਂ ਹਟਦੀ।
ਅੱਛਾ।
ਤੇ ਅਸੀਂ ਕੀ ਕਰੀਏ ਮਰਦੇ?
ਭਗਵੰਤ ਮਾਨ ਤਾਂ ਤੁਹਾਡਾ ਹੀ ਮੁੰਡਾ ਨਾ?
ਉਹ ਸਾਡਾ ਕਾਹਨੂੰ ਮੁੰਡਾ, ਉਹਦਾ ਸਭ ਬੇਈਮਾਨ ਇਕੱਠੇ ਹੋ ਜਾਂਦੇ ਆ ਸਾਰੇ।
ਅੱਛਾ।
ਹਾਂ, ਸਾਰੇ ਬੇਈਮਾਨ।
ਬਣਾ ਲਈ ਸਾਨੂੰ ਕਹਿ ਕੇ ਜੀ ਉਹਨਾਂ ਨੇ, ਸਾਡਾ ਮੁੰਡਾ ਕਹਿ ਕੇ ਸਾਨੂੰ ਸਰਕਾਰ ਬਣਾ ਲਈ। ਹੁਣ ਤੇ ਸਾਡਾ ਬਣਦਾ, ਸਾਨੂੰ ਧਰਨੇ ਲਾਉਣ ਦੀ ਕੀ ਲੋੜ ਹੈ?
ਹੂੰ
ਜੇ ਸਾਡਾ ਮੁੰਡਾ ਬਣਦੇ, ਸਾਨੂੰ ਧਰਨੇ ਲਾਉਣ ਦੀ ਲੋੜ ਕੋਈ ਹੈ? ਸਾਨੂੰ ਤਾਂ ਗ੍ਰਿਫਤਾਰ ਕਰੀ ਜਾਂਦਾ ਉਹ, ਸਾਡਾ ਉਹਨਾਂ ਦਾ ਕਸੂਰ ਹੀ ਕੋਈ ਨਹੀਂ ਜਿਹਨੇ ਗ੍ਰਿਫਤਾਰ ਕਰੀ ਬੈਠਾ। ਹੁਣ ਪ੍ਰਦਰਸ਼ਨ ਤਾਂ ਅਸੀਂ ਕਰਨਾ ਹੀ ਹੈ, ਅਸੀਂ ਜਾਈਏ ਕਿਹੜੇ ਪਾਸੇ ਫਿਰ?
ਹਾਂ, ਆਹ ਗੱਲ ਹੈ ਜੀ ਬਸ।
ਕਿਵੇਂ ਜੀ, ਜਾਓਗੇ ਫਿਰ ਅੱਜ?
ਹੋਰ ਮਰਨ ਮਰਾਉਣ ਤੇ ਹੋਏ ਪਏ ਆ ਬਈ।
ਅੱਛਾ।
ਲੱਖਾਂ ਦੀ ਗਿਣਤੀ ਬੰਦੇ ਆ ਰਹੇ ਆ।
ਆ ਰਹੇ ਆ ਹੋਰ?
ਹਾਂ, ਹਲੇ ਤਾਂ ਕੁਝ ਵੀ ਨਹੀਂ ਘੱਟ।
ਪਹੁੰਚ ਜਾਓਗੇ ਉੱਥੇ?
ਹਾਂ ਹਾਂ ਹਾਂ।
ਪਰ ਕਹਿੰਦੇ ਅਸੀਂ ਲੰਘਣ ਨਹੀਂ ਦੇਣਾ ਫੋਰਸ ਦੇ।
ਨੰਗਾ ਧੱਕੇ ਨੇ ਲੰਘਿਆ ਜਾਊਗਾ, ਹੋਰ ਕੀ ਹੋਏ ਲੰਘਿਆ ਜਾਊਗਾ।
ਤੁਸੀਂ ਤਾਂ ਤੜਕੇ ਦੇ ਚਾਰ ਵਜੇ ਦੇ ਤਿਆਰੀਆਂ ਖਿੱਚੀ ਫਿਰਦੇ।
ਉਹ ਗੱਲ ਹੁਣ ਚਾਰ ਮੁੰਡੇ ਹੁੰਦੇ ਆ ਇੱਕ ਘਰ ਦੇ ਵਿੱਚ, ਸਿਪਾਹੀ ਤਾਂ ਇੱਕੋ ਹੀ ਲੱਗੇ ਹੁੰਦੇ, ਤਿੰਨ ਕਿੱਧਰ ਜਾਣਗੇ? ਉਹ ਤਿੰਨ ਉਹ ਲੜਾਈ ਲੜਨਗੇ, ਹੋਰ ਕੀ ਕਰਨਗੇ?
ਹੂੰ।
ਜਾਂ ਮੈਨੂੰ ਤੂੰ ਦੱਸ ਦੇ ਜੇ ਇਦੂ ਘੱਟ ਆ ਤਾਂ ਕਿਸੇ ਦੇ ਪੰਜ ਆ ਸਮਾਂ ਦੀ ਤੇ ਚਾਰ ਦਾ ਨਾਲ ਹੀ ਆ ਸਾਡੇ।
ਹੂੰ ਅੱਛਾ।
ਹਾਂ।
ਹੂੰ, ਤੇ ਫਿਰ ਫੋਰਸ ਨਾਲ ਟੱਕਰਾ ਲੱਗੂਗਾ ਫਿਰ?
ਹਾਂ ਹਾਂ, ਲਾ ਕੇ ਹਟਾਂਗੇ ਫਿਰ। ਤੈਨੂੰ ਦੱਸ ਤਾਂ ਦਿੱਤੀ ਪੰਜਾਬੀ ਚ ਗੱਲ।
ਮਨ ਬਣਾਇਆ ਵਿਆ।
ਹਾਂ, ਇੱਕ ਘਰ ਦੇ ਜੇ ਤਿੰਨ ਇੱਕ ਲੱਗਿਆ, ਦੋ ਤਾਂ ਪਿੱਛੇ ਹੀ ਉਹਦੇ।
ਹੂੰ, ਠੀਕ ਹੈ।
ਤੇ ਚੌਥਾ ਬੁੜਾ ਵੀ ਆ ਖੜਾ ਨਾਲ ਹੈ।
ਹੂੰ। ਅਸਲ ਦੇ ਵਿੱਚ ਸਰਕਾਰ ਇਹ ਇਦਾਂ ਦਾ ਰਵੱਈਆ ਕਿਉਂ ਕਰਦੀ ਹੈ?
ਇਹ ਭਾਲਦੀ ਆ ਬਈ ਜੁੱਤੀਆਂ, ਸਾਰੇ ਲੋਕ ਮਾਰਨਗੇ ਹੁਣ ਇਹਦੇ, ਇਹਨੂੰ ਦਵਲਣਗੇ ਹੁਣ। ਤੇ ਗਾਂਹ ਜੇ ਕੋਈ ਹੋਰ ਸਰਕਾਰ ਅਲੋਟ ਕਰੂਗੀ, ਉਹਦੇ ਵੀ ਜੁੱਤੀਆਂ ਵੱਜਿਆ ਕਰਨਗੀਆਂ।
ਹੂੰ, ਸਮਝ ਗਏ ਲੋਕ ਹੁਣ?
ਇਹ ਸਮਝਣਗੇ ਹੁਣ ਸਤਾਈ ਚ ਜੁੱਤੀਆਂ ਵੱਜਣਗੀਆਂ, ਹੋਰ ਕੀ ਕਰਨਗੇ ਫਿਰ? ਆਹ ਕੁੱਤਾ ਹੋਊਗਾ ਹੀ। ਜੇ ਹੁਣ ਨਾ ਵੱਜਣਗੀਆਂ ਤਾਂ ਫੇਰ ਵੱਜਣਗੀਆਂ, ਵੜ ਕੇ ਤਾਂ ਵਿਖਾਉਣ ਪਿੰਡਾਂ 'ਚ।
ਝੰਡਾ ਬਾਪੂ ਮੋਟੀ ਡਾਂਗ ਦੇ ਵਿੱਚ ਪਾਇਆ ਹੋਇਆ ਫਿਰ ਤੂੰ।
ਫਿਰ ਤਾਂ ਹੀ ਤਾਂ ਪਾਇਆ ਗਿਆ। ਉਹ ਬਾਈ ਨੇ ਦੱਸੀ ਤਾਂ ਵੀ ਪੈਂਹਠ ਸੱਤਰ ਸਾਲ ਦੀ ਉਮਰ ਮੇਰੀ, ਮੇਰੀ ਪੈਂਹਠ ਦੀ ਹੋਊਗੀ।
ਇਹਦੇ ਕੋਲ ਪਤਲਾ ਡੰਡਾ ਤੇ ਇਹਦੇ ਕੋਲ ਡਾਂਗ ਫੜੀ ਹੈ, ਤੇਰੇ ਕੋਲ ਪਤਲਾ ਡੰਗਾ ਬਾਈ, ਡੰਡਾ ਬਾਈ ਸੀ ਝੰਡੇ 'ਚ। ਕੀ ਗੱਲ?
ਉਹ ਪਤਲੇ ਠੀਕ ਹੈ ਨਾ।
ਤੇ ਉਹਨਾਂ ਕੋਲੇ ਤਾਂ ਮੋਟੀਆਂ ਡਾਂਗਾਂ।
ਚਲ ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਕੋਈ ਗੱਲ ਨਹੀਂ। ਹਾਂਜੀ ਬਾਪੂ ਜੀ, ਤੇਰੇ ਕੋਲ ਵੀ ਪਤਲਾ ਹੀ ਆ, ਝੰਡੇ ਦੇ ਵਿੱਚ ਡੰਡਾ ਪਾਇਆ ਹੋਇਆ ਜਿਹੜਾ।
ਇਹ ਝੰਡੇ 'ਚ ਕਾਲਾ ਹੈ ਜੀ।
ਅੱਛਾ।
ਕੈਪਟਨ ਦੋਲਿਆ ਕਿ ਨਹੀਂ ਪਟਿਆਲਿਓਂ, ਬਾਦਲ ਦੋਲਿਆ ਕਿ ਨਹੀਂ? ਇਹਦੀ ਗੱਲ ਕਿਹੜੇ ਬਾਦ ਦੀ ਮੂਲੀ ਨੂੰ ਚੱਕਦੇ ਆ ਫੱਟੇ ਫਿਰ।
ਫੱਟੇ ਚੱਕ ਦੋਗੇ?
ਚੱਕਦੇ ਆ ਫੱਟੇ।
ਉਹ ਕਹਿੰਦੇ ਅਸੀਂ ਡਾਂਗਾ ਨਾ ਚੱਕਾਂਗੇ।
ਡਾਂਗਾ ਚੱਕ ਕੇ ਤੁਰਨ ਚੱਕਾਂਗੇ ਸਾਰਾ, ਉਹਨਾਂ ਕੋਲ ਸਾਡੇ ਕੋਲ ਹੈ ਹੀ ਨਹੀਂ।
ਠੀਕ ਹੈ।
ਲੜਾਂਗੇ ਅਸੀਂ ਇਹਨਾਂ ਨਾਲ ਫਿਰ।
ਲੜੋਗੇ?
ਹਾਂ, ਵਾਹ ਟੋਕੇ ਕਰਾਉਣੀ ਆ ਨਾ, ਕਰਾਈ ਜਾਂਦਾ ਬਸ ਇਹ।
ਆ ਕੁਛ ਕਰਾਈ ਜਾਂਦੇ।
ਇਹ ਹਾਈ ਕੋ ਕਰਾਉਣਾ ਨੇ, ਅੱਗੇ ਐਸੇ ਛੱਡੀ ਜਾਂਦਾ, ਝੂਠੇ ਪਰਚੇ ਪਾਈ ਜਾਂਦਾ।
ਹਾਂ, ਆ ਚੱਕਰ ਆ।
ਆਹ ਚੱਕਰ ਹੈ। ਨਾ ਪਾਈ ਜਾਂਦਾ ਨਹੀਂ ਪਿਆ ਰਹਾ ਜੀ। ਇੱਕ ਦਿਨ ਮਰ ਤੜਫ ਕੇ ਮਰਨੋਂ ਇੱਕ ਦਿਨ ਮਰਨਾ ਚੰਗਾ।
ਮਰਿਆ ਚੰਗਾ ਇੱਕ ਦਿਨ।
ਹਾਂ ਹਾਂ।
ਤੇ ਸਰਕਾਰ ਜਿਹੜੀ ਉਹਦੇ ਨਾਲ ਤੁਹਾਡੀ ਸਰਕਾਰ ਬਣੀ ਹੋਈ ਹੈ ਜੀ।
ਕੀ ਕੰਜਰ ਸਰਕਾਰ ਆ ਜੀ ਇਹ, ਸਾਡੀ ਨਹੀਂ ਉਹ ਜੱਟਾਂ ਦੀ ਹੋਈ, ਸਾਡੇ ਹੱਕ ਨਾ ਖੜਦੀ।
ਹੂੰ।
ਇਹਦਾ ਕਲਾਕਾਰਾਂ ਦੀ ਦੁਕਾਨ ਹੈ, ਉਹ ਕੋਈ ਫਿਲਮੀ ਹੈ, ਕੋਈ ਦੂਜੇ ਖਾੜੇ ਵਾਲੇ ਆ, ਉਹੋ ਜਿਹੇ ਕੰਮ ਕਰੀ ਜਾਂਦੇ ਆ।
ਹੂੰ।
ਚੁਟਕਲੇ ਨਾ ਛੱਡਦੇ ਆ।
ਚੁਟਕਲੇ ਕਿਉਂ? ਨਸ਼ਾ ਬੰਦ ਕਰਤਾ ਕਹਿੰਦੇ।
ਕਦੋਂ ਜੀ? ਆਸਰਾ ਵੇਚਦੇ ਆ, ਛੋਟੇ ਨੂੰ ਛੋਟੇ ਫੜਦੇ, ਵੱਡਾ ਵੇਚੀ ਜਾਂਦਾ। ਆਹ ਕੰਮ ਹੋਇਆ ਵਾ।
ਆਹ ਕੰਮ ਕਿੱਥੇ ਹੋ ਗਿਆ ਬਾਪੂ ਜੀ? ਵੱਡੇ ਵੱਡੇ ਬੋਰਡ ਲਾਏ ਪਏ ਆ ਬੰਦ ਨਸ਼ੇ ਦੇ।
ਉਹ ਕੋ ਉਹ ਮੈਂ ਨਰ ਖੇਡਿਆ ਉਹ।
ਹੂੰ।
ਇਹ ਕੰਮ ਨਹੀਂ ਹੁੰਦਾ, ਇਹ ਸਾਰਾ ਕੰਮ ਚੱਲੀ ਜਾਂਦਾ ਹੈ।
ਸਾਰਾ ਕੰਮ ਚੱਲੀ ਜਾਂਦਾ।
ਹਾਂ।
ਹੂੰ।
ਤੇ ਜਿਹੜੀ ਚੀਜ਼ ਨਸ਼ਾ ਸਹੀ ਹੈ, ਭੁੱਖੀ ਉਹ ਬੰਦ ਕਰੀ ਬੈਠੇ ਆ, ਜਿਹੜੇ ਮਰਨਾ ਹੈ ਬਸ ਛੱਡੀ ਬੈਠੇ ਆ।
ਹੂੰ। ਸਿੱਖਿਆ ਕਿਵੇਂ ਵਧੀਆ ਲੱਗਦੀ ਹੈ ਕੋਈ?
ਬਸ ਵਧੀਆ ਲੱਗਦੀ ਹੈ। ਨਾ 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 ਨਾ, ਜੇ ਨੌਕਰੀ ਦੇ ਸਿੱਖਿਆ ਕਾਹਦੀ ਸਾਨੂੰ? ਅੱਗੇ ਛੋਟਾ ਥੱਪੜ ਹੁੰਦਾ ਸੀ, ਜਾ ਕੇ ਕਹਿੰਦੇ ਨੌਕਰੀ ਮਿਲਦੀ, ਹੁਣ ਲੱਖਾਂ ਰੁਪਏ ਸਾਡੇ ਖੇਤਰ ਪੈਂਦੇ ਆ ਵੱਡੇ।
ਹੂੰ।
ਆਹ ਚੱਕਰ ਹੈ।
ਹੂੰ, ਠੀਕ।
ਆਹ ਚੱਕਰ।